ਇਹ ਕੁੜੀ ਨੇ ਜਾਈ ਵੀ ਆ ਤੇਨੇ ਬੱਚੇ ਨੇ ਇੱਥੇ ਰੁਸ ਕੇ ਆਈ ਥੀ ਇਹਨਾਂ ਗੱਲਾਂ ਕਰਕੇ ਕੁੜੀ ਉਹ ਪਰ ਉਹਨੇ ਨੇ ਕੁੱਤੇ ਦੇ ਘੱਡੀ ਹੋਈ ਥੀ ਤੇ ਮੁੰਡਾ ਮੇਰਾ ਉਹਨਾਂ ਦੇ ਘਰੇ ਜਾਂਦਾ ਸੀ ਹਰ ਟਾਈਮ ਨਾਲ ਲੈ ਕੇ ਜਾਂਦੇ ਸੀ ਉਹਦੇ ਮਾਪੇ ਭਾਈ ਤੇ ਜਦੋਂ ਮੈਂ ਸਰਪੰਚ ਨੂੰ ਬੁਲਾਇਆ ਰੋਟੀ ਲੈ ਕੇ ਆਉਂਦੀ ਕੁੜੀ ਘਰੇ ਦੇ ਕੇ ਜਾਂਦੀ ਸੀ ਅਸੀਂ ਰੋਕੀ ਬਹੁਤ ਰੋਕੇ ਤੇ ਬਾਪ ਨੂੰ ਵੀ ਕਿਹਾ ਤੇ ਸਰਪੰਚ ਨੂੰ ਮੈਂ ਭੇਜਿਆ ਬਾਪ ਦੇ ਕੋਲ ਮਾਂ ਕੋਲ ਕਹਿ ਗਿਆ ਸਰਪੰਚ ਘਰ ਇੱਕ ਪੰਜ ਠੀਕਾ ਉਹਨੂੰ ਵੀ ਅਸੀਂ ਕਹਿ ਕੇ ਆਇਆ ਉਹ ਨਹੀਂ ਮੰਨੇ ਸੌਦਾ ਪਤਾ ਜੋ ਰਸਲਪਾਣੀ ਮੇਰੇ ਬੰਦਿਆਂ ਨੂੰ ਖਾਚਾ ਦੇ ਰਿਹਾ ਸੀ ਤੇ ਹੁਣ ਉਹ ਕੁੜੀ ਨੇ ਆਪਣੇ ਬਾਪ ਨੂੰ ਕਿਹਾ ਉਹਨਾ ਕਿਤੇ ਵੀ ਮੈਂ ਇਹਨੂੰ ਜੇ ਸੌਰੀ ਛੱਡਣਾ ਛੱਡਿਓ ਨਹੀਂ ਮੈਂ ਕਾਕੇ ਨਾਲ ਚਲੀ ਜਾਵਾਂ ਚਲੋ ਉਹ ਗੱਲਾਂ ਉਹਨੇ ਗੁਦਵਾਰਾ ਜਾ ਕੇ ਵੀ ਕਹੀ 2000 ਬੰਦਿਆਂ ਕੋ ਇਹ ਦਿਵਾਲੀ ਨੂੰ ਕੁੜੀ ਛੱਡੇ ਉਥੋਂ ਪਰੌਣੇ ਨੂੰ ਬਹਾਨਾ ਲਾ ਕੇ ਕੁੜੀ ਆ ਗਈ ਆ ਕੇ ਪਤਾ ਨਹੀਂ ਕਿੱਥੇ ਖੜੀ ਹੈ ਕਿੱਥੇ ਨਹੀਂ ਖੜੀ ਜਾਣੀ ਉਹ ਕੁੜੀ ਨੇ ਪਰਾਇਆਂ ਦੇ ਘਰੇ ਮੁੰਡੇ ਨੂੰ ਫੋਨ ਕਰਤਾ ਵੀ ਇੱਥੇ ਖੜੀ ਹੈ ਮੈਂ ਆ ਜਾ ਮੁੰਡਾ ਮੇਰੇ ਚਲੇ ਗਿਆ ਸਾਨੂੰ ਨਹੀਂ ਪਤਾ ਕਿ ਕਿੱਥੋਂ ਗਿਆ ਕਿੱਥੋਂ ਨਹੀਂ ਗਿਆ ਕਿੱਥੋਂ ਪੁੜੀ ਗਈ ਆ ਤੇ ਉਹ ਮੁੰਡੇ ਉਹਦੇ ਭਾਈ ਤਿੰਨੇ ਬਾਹਵ ਲੱਭ ਲਿਆ ਏ ਜਿਆਗਰ ਦੇ ਘਰ ਤੇ ਆ ਟੋਨੇ ਲੱਭ ਕੇ ਲਿਆ ਕੇ ਰਾਤ ਉਹਨਾਂ ਨੇ ਘਰੇ ਲੈ ਕੇ ਕੁੱਟਿਆ ਬਹੁਤ ਪਹਿਲਾਂ ਨਾਲੀ ਕੁੜੀ ਕਿਤੇ ਭੈਣ ਵਿਆਹੀ ਆ ਉਹ ਇਹ ਕਰਨ ਲਈ ਗਿਆ ਉਹਨਾਂ ਨੇ ਕੁੱਟਿਆ ਤੇ ਇਹਨਾਂ ਨੇ ਹਟਾਣ ਦੇ ਰਾਹ ਤੇ ਲੈ ਕੇ ਕੁੱਟਿਆ ਬਹੁਤ ਉਹਦੇ ਹੱਡ ਗੋਡੇ ਭੰਨੇ ਪਏ ਨੇ ਕਸੂਦ ਆ ਤਾਂ ਕੁੜੀ ਵੀ ਉਹਨੀ ਹੀ ਆ ਜਿੰਨਾ ਮੁੰਡਾ ਇਹਨਾਂ ਨੇ ਕੀ ਕੀਤਾ ਕੁੱਟ ਕੇ ਸਵੇਰੇ ਉਹਦੇ ਕੇਸ ਰੱਖੇ ਹੋਤੀ ਅੰਬਰਦਾਰੀ ਠੀਗਾ ਉਹ ਦਾੜੀ ਰੱਖੀ ਹੋਈ ਸੀ ਉਹਦੇ ਕੇਸ ਕੱਟ ਕੇ ਤੇ ਦਾੜੀ ਕੱਟ ਕੇ ਮੂੰਹ ਕਾਲਾ ਕਰਕੇ ਉਹਦੇ ਛਿੱਤਰਾਂ ਦਾ ਹਾਰ ਗਲ ਦੇ ਵਿੱਚ ਪਾ ਕੇ ਇਹਨਾਂ ਨੇ ਸਾਡੇ ਨਿਮਥੇ ਥੱਲੇ ਲਿਆਂਦਾ ਜਨਾਨੀਆਂ ਨੇ ਆ ਕੇ ਦੱਸਿਆ ਵੀ ਬਾਹਰ ਨਿਕਲ ਕੇ ਦੇਖੋ ਤੁਹਾਡੇ ਕਾਕਾ ਨੇ ਕੀ ਹੋ ਰਿਹਾ ਮਾ ਵੀ ਕਾਕਾ ਕਿਤੇ ਆ ਕਹਿੰਦੀ ਵੀ ਨਿਮਥੇ ਥੱਲੇ ਖੜਾਏ ਹੋ ਉਹਨਾਂ ਨੇ ਇਹ ਤਿੰਨੇ ਮੁੰਡੇ ਉਹਦੇ ਭਾਈ ਕੁਲੀ ਦੇ ਤੇ ਮੇਰੇ ਮੁੰਡੇ ਨਿਮਥੇ ਥੱਲੇ ਲਈ ਖੜੇ ਮੂੰਹ ਕਾਲਾ ਕੀਤਾ ਜੁੱਤੀਆਂ ਦਾ ਹਾਰ ਪਾਇਆ ਦਾੜੀ ਕੱਟੀ ਹੋਈ ਕੇਸ ਕੱਟੇ ਤੇ ਜਦੋਂ ਮੈਂ ਜਾ ਕੇ ਕਿਹਾ ਪਹਿਲਾਂ ਤਾਂ ਮੈਂ ਆਪਣੇ ਮੁੰਡੇ ਤੇ ਥੱਪੜ ਮਾਰੇ ਜਾ ਕੇ ਕਿੰਨੇ ਤੇ ਕੀ ਕੀਤਾ ਤੂੰ ਮੇਰੇ ਲਈ ਦਾਗ ਧੌਲੇ ਰੋਲੇ ਤੇ ਆਪਣੇ ਬਾਪ ਦੀ ਮੜੀ ਰੋਲੀ ਪਾਈ ਦੀ ਤੇ ਮੈਂ ਉਹਨਾਂ ਨੂੰ ਕਿਹਾ ਮਾ ਕਾਕਾ ਕੱਲ ਸੋਣਗੇ ਜੀ ਥੋੜੀ ਕੁੜੀ ਵੀ ਇੰਨੀ ਬਸੂਤਾਰ ਉਹਨੂੰ ਕੁੜੀ ਨੂੰ ਨਾਲ ਲੈ ਕੇ ਆਓ ਨਾਲ ਲਿਆ ਕੇ ਉਹਦੇ ਵੀ ਵਾਲ ਕਟੋ ਵਾਲ ਕੱਟ ਕੇ ਉਹਦੇ ਹਾਰ ਬੋਇਕ ਨੇ ਉਹਦਾ ਮੂੰਹ ਕਾਲਾ ਕਰੋ ਤੇ ਮੁੰਡੇ ਦੇ ਬਰਾਬਰ ਖੜਾ ਕੇ ਦੋਨਾਂ ਨੂੰ ਕੋਈ ਥੇ ਲਾ ਦਿਓ ਉਤੋ ਜੀ ਮੁੰਡੇ ਮੈਨੂੰ ਬੋਲਣ ਲੱਗੇ ਬਹੁਤ ਗਲਤ ਮੁੰਡੇ ਮੈਨੂੰ ਬੋਲੇ ਮੈਂ ਤਾਂ ਕੋਈ ਗਲਤ ਗੱਲ ਨਹੀਂ ਕਹੀ ਉਹ ਤਾਂ ਕਸੂਰਦਾਰਾ ਕਸੂਰ ਥੋੜੀ ਕੁੜੀ ਵੀ ਕਸੂਰਦਾਰ ਜੇ ਉਹਨੂੰ ਬੁਲਾ ਕੇ ਲੈ ਗਈ ਆ ਨਾਲ ਉਹਨੂੰ ਬੁਲਾਉਣ ਬੁਲਾ ਕੇ ਕੁੜੀ ਦਾ ਮੂੰਹ ਸਿਰ ਕਾਲਾ ਕਰਨ ਉਹ ਤਾਂ ਕੱਟਣ ਉਹਦੀ ਉਹ ਇਹ ਹਾਰ ਪਾਉਣ ਛੇਤਰਾ ਦਾ ਮੁੰਡੇ ਦੇ ਖੜਾ ਕੇ ਬਰਾਬਰ ਦੋਨਾਂ ਨੂੰ ਮਾਰ ਦੇ ਨੀ ਤੇ ਸਾਡੇ ਪਿੰਡ ਦੀ ਕੁੜੀ ਹੈ ਇੱਕ ਉਹ ਅੰਦਰੇ ਲੋੜਾ ਸਾਡੇ ਮੇਰੇ ਪਾਈ ਨੂੰ ਰੋਟੀ ਪਾਣੀ ਘਰੇ ਦੇ ਗਈ ਜਾਂਦੀ ਸੀ ਅਸੀਂ ਸਰਪੰਚ ਨੂੰ ਉਹਨਾਂ ਦੇ ਘਰ ਭੇਜਿਆ ਪਈ ਰੰਬਾ ਪਈ ਰੰਬਾ ਦੱਤਾ ਇਹਨਾਂ ਉਹਦੇ ਪ੍ਰਾਂ ਨੂੰ ਵੀ ਮੈਂ ਦੱਸਿਆ ਮਹਾ ਵੀ ਭਾਈ ਕੁੜੀਆਂ ਰੋਟੇ ਦੰਦ ਰੋਟੀਆਂ ਦੰਦੀਆਂ ਚੰਗੀਆਂ ਹੀ ਲੱਗਦੀਆਂ ਹੈਗੀਆਂ ਠੀਕ ਹੈ ਕੁੜੀ ਧੀ ਰਹਿਂਦੀ ਉੱਥੇ ਪੇਕੇ ਦਾ ਰਹਿਣੀ ਹੁੰਦੀ ਉਹ ਜਿਵੇਂ ਹੁਣ ਉਹਨਾਂ ਨੇ ਕੀ ਕੀਤਾ ਰਾਤ ਕਿਤੋਂ ਲੱਭ ਲਿਆਏ ਉਹ ਲੱਭ ਕੇ ਲਿਆ ਕੇ ਰਾਤ ਸਾਨੂੰ ਨਹੀਂ ਪਤਾ ਕੀ ਲੈ ਕੇ ਆਏ ਨੇ ਉਹ ਕਿੱਥੋਂ ਲੈ ਗਏ ਨੇ ਕਿੱਥੋਂ ਨਹੀਂ ਰਾਤ ਸਾਰੀ ਰਾਤ ਦੇ ਘੁੱਦਦੇ ਨੇ ਉਹਨੂੰ ਸਵੇਰੇ ਅੱਜ ਉਹਨਾਂ ਨੇ ਉਹਦਾ ਮੂੰਹ ਕਾਲਾ ਕਰਕੇ ਸਤਨਾ ਦਾ ਹਾਰ ਪਾ ਕੇ ਵਾਲ ਕੱਟ ਕੇ ਸਿੱਖ ਧਾਰੀ ਸੀਗਾ ਉਹ ਇਹ ਚੀਜ਼ ਦੀ ਸਾਨੂੰ ਇंसाफ ਦਿੱਤਾ ਜਾਵੇ ਇਹ ਚੀਜ਼ ਹੋਣੀ ਚਾਹੀਦੀ ਹੈ ਕਿ ਨਹੀਂ ਜੀ ਜਾਂ ਤਾਂ ਆਪਣੀ ਕੁੜੀ ਨੂੰ ਵੀ ਬਰਾਬਰ ਖੜਾਉਂਦੇ ਹੋਏ ਜੀ ਸ਼ਬੀ ਤਰੀਕ ਨੂੰ ਸ਼ਾਮੀ 4:00 ਵਜੇ ਲੱਗ ਜਿਹੜਾ ਮਨਜੀਤ ਸਿੰਘ ਦੇ ਲਈ ਉਸ ਕਾਕਾ ਜਿਹੜਾ ਸਮਸਰਪੰਡ ਬੰਦਾ ਸਮਰਾਲੇ ਤੇ ਉਹ ਹਸਪੀਟਲ ਦਾਖਲ ਹੋਇਆ ਸੀ ਜਿਹਦੇ ਤੋਂ ਦੀ ਸਾਡੇ ਐਮੀਐਲਐਸ ਐਚਓ ਸਰਪੰਤਰ ਸਿੰਘ ਮੌਕੇ ਤੇ ਗਏ ਹਸਪੀਟਲ ਇਹਨਾਂ ਸਟੇਟਮੈਂਟ ਲਖਾਈ ਹੈ ਵੀ ਮੈਨੂੰ ਦੂਜੀ ਪਾਰਟੀ ਜਿਹੜੀ ਆ ਸਰਦੀਪ ਸਿੰਘ ਸੰਦੀਪ ਸਰਿੰਦਰ ਦਿਤਨ ਲੜਕੇ ਕੁਗੀ ਜੱਗੀ ਦੇ ਜੱਸੀ ਵੀ ਮੈਨੂੰ ਘਰੇ ਬੰਦੀ ਬਣਾ ਕੇ ਉਹਨਾਂ ਨੇ ਮੇਰੀ ਕੁੱਟਮਾਰ ਕੀਤੀ ਤੇ ਮੇਰੇ ਵਾਲ ਕੱਟੇ ਤੇ ਮੇਰਾ ਮੂੰਹ ਕਾਲਾ ਕੀਤਾ ਜਿਹਦੇ ਸੰਬੰਧੀ ਸਟੇਟਮੈਂਟ ਤੇ ਅਸੀਂ ਕਾਨੂੰਨ ਸਰਕਾਰ ਵੀ ਕਰ ਰਹੇ ਹਾਂ ਦੂਜੇ ਪਾਸੇ ਵੀ ਜਿਹੜੇ ਇਸੇ ਪਿੰਡ ਦੀ ਇੱਕ ਲੇਡੀ ਨੇ ਕੰਪਲੇਂਟ ਦਿੱਤੀ ਹੈ ਵੀ ਇਹ ਮਨ ਜਿਹੜਾ ਬੰਦਾ ਜ਼ਬਰਦਸਤੀ ਇਸ ਤੋਂ ਬੰਦਾ ਪਰਸੌ ਲੈ ਗਿਆ ਸੀ ਮੇਰੇ ਨਾਲ ਜ਼ਬਰਦਸਤੀ ਕੀਤੀ ਜ਼ਬਰਦਸਤੀ ਕੀਤੀ ਹੈ ਜਿਹਦੇ ਸੰਬੰਧੀ ਵੀ ਅਸੀਂ ਉਸ ਕੰਪਲੇਂਟ ਦੇ ਵੀ ਕਾਨੂੰਨ ਸਰਕਾਰ ਵੀ ਕਰ ਰਹੀ ਹੈ ਮੋਲੀਓਂ ਜਿਹੜਾ ਛੇਤੀ ਗ੍ਰਫਤਾਰ ਕਰ ਲਿਆ ਜਾਉਂਗਾ ਸਰ ਇਹ ਅਮਰਤਾਰੀ ਹੈ ਜੀ ਨਹੀਂ ਨਹੀਂ ਅਮਰਤਾਰੀ ਨਹੀਂ ਦੋਨੋਂ ਇੱਕ ਪਿੰਡ ਦੇ ਨੇ ਦੋਨੋਂ ਇੱਕ ਪਿੰਡ ਦੇ ਆ ਇਹ ਪਿਛਲੀ 30 ਤਰੀਕ ਤੋਂ ਜਿਹੜੀ ਲੇਡੀ ਸੀ ਇਹਦੀ ਇੱਥੇ ਪਹਿਲਾਂ ਜਿਹੜੀ ਮਿਸਿੰਗ ਆ ਪਿੰਡ ਤੋਂ ਦੋਨੇ ਮੈਰਿਡ ਨੇ ਆ ਨਾ ਨਹੀਂ ਨਹੀਂ ਜਿਹੜਾ ਮੁੰਡਾ ਅਨਮੈਰਿਡ ਹੈ ਲੇਡੀ ਮੈਰਿਡ ਹੈ ਮੁੰਡੇ ਦੀ ਉਮਰ 40 ਸਾਲ ਦਾ ਲੇਡੀ ਦੀ ਉਮਰ ਜਿਹੜੀ 37 ਸਾਲ ਦੇ ਆ